ਕੀ ਹਾਲ ਆ ਬਈ ਤੁਹਾਡੇ ਸਾਰਿਆਂ ਦਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਵਧੀਆ ਰੇਟਾਂ ਦੇ ਵਿੱਚ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੁਹਾਡੇ ਪਸੰਦ ਦੀਆਂ, ਤੁਹਾਡੇ ਏਰੀਏ ਚੋਂ। ਤੇ ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਚੈਨਲ ਦਾ, ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7814038764। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕੁਝ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਪਣੇ ਕੋਲੇ ਆਪਣੇ WhatsApp number ਤੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਜੀ। ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਣੇ ਕੋਲੇ ਸੈਂਟਰੋ ਪਹੁੰਚੀ ਹੈ। ਸੈਂਟਰੋ ਗੱਡੀ ਹੈ ਜੀ ਤੇ ਮਾਲਕ ਨੇ ਆਪਣੇ ਕੋਲੇ sale ਵਾਸਤੇ ਭੇਜੀ ਹੋਈ ਹੈ। ਤੇ ਮਾਲਕ ਨੇ ਗੱਡੀ ਕਿਹਾ ਜੀ ਵੀ ਵਧੀਆ ਗੱਡੀ ਆ, ਰੇਟ ਉੱਪਰ ਨੀਚੇ ਕਰ ਲੂਗਾ। ਇੱਕ ਵਾਰੀ ਰੇਟ ਹੈ 75,000 ਰੁਪਿਆ। 4 ਮਾਡਲ ਗੱਡੀ ਹੈ, MRF ਦੇ ਜਮਾ ਨਵੇਂ ਟਾਇਰ ਆਪਾਂ ਨੂੰ ਮਿਲ ਜਾਣਗੇ ਤੇ ਸਾਰਾ ਕੁਝ ਬਹੁਤ ਵਧੀਆ ਜੀ। ਇਹਨਾਂ ਦਾ ਏਰੀਆ ਲੁਧਿਆਣਾ, ਗੱਡੀ sale ਕਰਨੀ ਆ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਕੰਡੀਸ਼ਨ ਆਲ ਓਕੇ ਹੈ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਅੰਦਰ ਬਾਹਰੋਂ ਇਹਨਾਂ ਨੇ ਬਹੁਤ ਵਧੀਆ ਫੋਟੋਆਂ ਖਿੱਚ ਕੇ ਭੇਜੀਆਂ। ਜਾ ਕੇ ਤੁਸੀਂ ਦੇਖਣੇ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੇ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਤੇ ਗੱਡੀ ਦੇ ਵਿੱਚ ਤੁਹਾਨੂੰ ਇੱਕ ਕੰਪਲੇਂਟ ਵੀ ਨਹੀਂ ਆਉਣੀ, ਮੌਕੇ ਦਾ ਟੋਟਲ ਕੰਮ ਕਰਵਾ ਰੱਖਿਆ ਹੈ। ਤੇ 75,000 ਰੁਪਏ ਮੰਗ ਹੈ, ਲੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ 98144 59415 ਜੀ। ਤੇ ਸੈਕਿੰਡ ਆਪਾਂ ਤੁਹਾਡੇ ਵਾਸਤੇ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਤੁਸੀਂ ਦੇਖੋ ਜੀ, ਬਹੁਤ ਟੌਪ ਦੀ ਗੱਡੀ ਹੈ। ਤੇ ਗੱਡੀ ਦਾ ਜਿਹੜਾ ਮਾਡਲ ਆਪਾਂ ਨੂੰ ਮਿਲੂਗਾ, ਉਹ ਆਪਾਂ ਨੂੰ ਮਿਲ ਜੂਗਾ ਜੀ 2011, ਕੈਪਟਿਵਾ AT LTZ ਗੱਡੀ ਹੈ। ਕੁੱਲ 83,000 ਚੱਲੀ ਹੋਈ ਹੈ ਤੇ ਸਨਰੂਫ ਮਾਡਲ ਹੈ ਜੀ, ਅਲਾਈ ਵੀ ਲੱਗੇ ਹੋਏ ਆ, ਆਟੋਮੈਟਿਕ ਗੱਡੀ ਹੈ, ਦੂਜੇ ਨਾਮ ਹੈ, ਡੀਜ਼ਲ ਤੇ ਗੱਡੀ ਹੈ। ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਰੇਟ ਹੈ ਸਿਰਫ 2,75,000। ਕੰਡੀਸ਼ਨ ਆਲ ਓਕੇ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਚਾਰੇ ਪਾਸੋਂ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਵਧੀਆ ਗੱਡੀ ਆ ਜੀ, ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ ਤੇ ਵਧੀਆ ਚੱਲਦੀ ਆ ਜੀ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ ਮਾਲਕ ਦਾ, ਤੁਸੀਂ ਗੱਲ ਕਰਨੀ ਹੋਵੇ ਗੱਲ ਕਰਕੇ ਤੇ ਡੀਲ ਕਰ ਸਕਦੇ ਹੋ ਜੀ। ਤੇ ਮਸ਼ੀਨਰੀ ਦੀ ਗੱਲਬਾਤ ਆ ਚਲੋ ਹੋ ਰਹੀ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਤੇ ਪਹਿਲੀ ਵਾਰ ਚੈਨਲ ਤੇ ਆਏ ਹੋ ਤੇ ਵੀਡੀਓ ਹਰ ਰੋਜ਼ ਇਸੇ ਤਰ੍ਹਾਂ ਦੀ ਤੁਸੀਂ ਦੇਖਣਾ ਪਸੰਦ ਕਰਦੇ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਇੱਕ ਬੈਲ ਆਈਕਨ ਹੋਊਗਾ ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਤੁਸੀਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਉੱਪਰ ਆਪਣਾ WhatsApp number ਹਮੇਸ਼ਾ ਚੱਲਦਾ ਰਹਿੰਦਾ।
ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ innova ਗੱਡੀ ਮਾਲਕ ਨੇ ਭੇਜੀ ਹੈ sale ਵਾਸਤੇ, G4 7 model, passing 2027 ਤੱਕ, ਨਵੇਂ ਟਾਇਰ ਨੇ, ਨਵੇਂ ਅਲਾਏ ਨੇ ਜੀ ਤੇ 2 ਲੱਖ ਕਿਲੋਮੀਟਰ ਗੱਡੀ ਚੱਲੀ ਹੋਈ ਹੈ। 240 ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ 60 ਕੁ ਪੈਸੇ, ਕੰਡੀਸ਼ਨ ਆਲ ਓਕੇ ਜੀ, ਕੋਈ ਨੁਕਸ ਨਹੀਂ ਗੱਡੀ 'ਚ। ਜਾ ਕੇ ਦੇਖਣੀ ਹੋਵੇ ਤੁਸੀਂ ਜਾ ਕੇ ਦੇਖ ਸਕਦੇ ਹੋ। ਅਹਿਮਦਗੜ੍ਹ ਇਹਨਾਂ ਦਾ ਏਰੀਆ ਜੀ ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ 9592817929, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਮਿਲਦੇ ਹਾਂ ਜਲਦੀ ਤੇ ਅਗਲੀ ਵੀਡੀਓ 'ਚ। ਤੁਹਾਨੂੰ ਕਿਹੜੇ ਏਰੀਆ 'ਚ ਕੋਠੀ, ਮਕਾਨ, ਘਰ ਕੁਝ ਵੀ ਚਾਹੀਦਾ, ਕਮੈਂਟ ਪਾਓ ਜੀ।